ਅੱਜ ਜੋ ਸਤਿਗੁਰ ਦੀ ਕਿਰਪਾ ਦੇ ਨਾਲ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਗਮਨ ਦਿਹਾੜਾ ਮਨਾ ਰਹੇ ਹੋ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਬੱਚਿਓ, ਬਾਬਾ ਜੀ ਦਾ ਆਗਮਨ ਕਿੱਥੇ ਹੋਇਆ ਸੀ? ਸਾਰੇ ਬੋਲੋ, ਕਿੱਥੇ ਹੋਇਆ ਬਾਬਾ ਜੀ ਦਾ ਆਗਮਨ? ਪਹੁ ਦੀ ਧਰਤੀ ਤੇ। ਉੱਚੀ ਬੋਲੋ, ਕਿੱਥੇ ਹੋਇਆ ਜੀ? ਜਦੋਂ ਬਾਬਾ ਜੀ ਦਾ ਆਗਮਨ ਹੋਇਆ ਨਾ, ਜਨਮ ਹੋਇਆ, ਅਜੇ ਬਾਬਾ ਜੀ ਕੁਝ ਕੁ ਮਹੀਨਿਆਂ ਦੇ ਹੋਏ, ਬੋਲਣਾ ਸਿੱਖਿਆ। ਸਭ ਤੋਂ ਪਹਿਲਾਂ ਮਾਤਾ ਜੀ ਨੇ ਕੀ ਸਿਖਾਇਆ ਜੀ ਬਾਬਾ ਜੀ ਨੂੰ? ਆਪਣੇ ਕੋਲ ਬਿਠਾ ਲੈਣਾ ਜੀ। ਅਜੇ ਬਾਬਾ ਜੀ ਨੇ ਚੰਗੀ ਤਰ੍ਹਾਂ ਬਹਿਣਾ ਵੀ ਨਹੀਂ ਸਿੱਖਿਆ ਦੁਨਿਆਵੀ ਤੌਰ ਤੇ। ਕੋਲ ਬਿਠਾ ਲੈਣਾ, ਪਿਛਲੇ ਪਾਸੇ ਆਪਣਾ ਹੱਥ ਰੱਖ ਲੈਣਾ ਜੀ। ਵੇਖਿਓ ਮੇਰੇ ਵੱਲ, ਤੁਹਾਨੂੰ ਪਤਾ ਬੱਚਾ ਛੋਟਾ ਹੋਵੇ ਨਾ, ਕਈ ਵਾਰ ਮਾਵਾਂ ਪਿਛਲੇ ਪਾਸੇ ਹੱਥ ਰੱਖ ਲੈਂਦੀਆਂ ਨੇ, ਬੱਚਾ ਸੱਜੇ ਖੱਬੇ ਡਿੱਗ ਨਾ ਪਵੇ, ਡਿੱਗ ਨਾ ਜਾਵੇ। ਪਿਛਲੇ ਪਾਸੇ ਹੱਥ ਰੱਖਣਾ, ਆਖਣਾ ਬੇਟਾ ਬੋਲ, ਦੀਪ ਪੁੱਤਰ ਨਾਮ ਰੱਖਿਆ ਸੀ ਦੀਪ, ਤੇ ਲਾਡ ਨਾਲ ਰਿਸ਼ਤੇਦਾਰ ਮਾਤਾ ਪਿਤਾ ਦੀਪਾ ਕਹਿੰਦੇ ਸਨ। ਆਖਣਾ ਦੀਪ ਪੁੱਤਰ ਬੋਲ ਵਾਹਿਗੁਰੂ ਵਾਹਿਗੁਰੂ। ਇਹ ਪਹਿਲਾਂ ਸਭ ਤੋਂ ਪਹਿਲਾਂ ਵਾਹਿਗੁਰੂ ਜਾਪ ਸਿਖਾਇਆ ਜੀ। ਵੇਖੋ ਇਹ ਗੁਰਮੁਖ ਮਾਵਾਂ ਦੀ ਨਿਸ਼ਾਨੀ ਹੁੰਦੀ ਹੈ। ਜੇ ਅਸੀਂ ਚਾਹੁੰਦੇ ਸਾਡੇ ਬੱਚੇ ਵੀ ਗੁਰਮੁਖ ਬਣਨ, ਇਹ ਚੀਜ਼ਾਂ ਫਿਰ ਅਸੀਂ ਵੀ ਗ੍ਰਹਿਣ ਕਰੀਏ। ਹੁਣ ਬਾਬਾ ਜੀ ਕੁਝ ਹੋਰ ਜਦੋਂ ਵੱਡੇ ਹੋਏ ਥੋੜ੍ਹੇ ਜਿਹੇ ਦੁਨਿਆਵੀ ਤੌਰ ਤੇ, ਮਾਤਾ ਜੀ ਨੇ ਮੂਲ ਮੰਤਰ ਦਾ ਜਾਪ ਸਿਖਾਇਆ। ਹੁਣ ਬਾਬਾ ਜੀ ਕੁਝ ਕੁ ਸਾਲਾਂ ਦੇ ਹੋਏ ਜਦੋਂ ਮਾਤਾ ਜੀਵਨੀ ਜੀ ਨੇ ਆਪਣੇ ਪੁੱਤਰ ਸਾਡੇ ਬਾਬਾ ਦੀਪ ਸਿੰਘ ਨੂੰ ਆਪਣੀ ਉਂਗਲ ਦੇ ਨਾਲ ਲਾਉਣਾ, ਤਿੰਨ ਚਾਰ ਸਾਲ ਉਮਰ ਹੋਵੇਗੀ ਜੀ। ਕਿੱਥੇ ਲੈ ਕੇ ਜਾਣਾ ਜੀ? ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ, ਗੁਰੂ ਰਾਮਦਾਸ ਦੇ ਘਰ ਲੈ ਕੇ ਆਉਣਾ। ਹੁਣ ਗੱਲ ਸੁਣੀ ਅਗਲੀ, ਗੁਰੂ ਰਾਮਦਾਸ ਦੇ ਘਰ ਲੈ ਕੇ ਆਉਣਾ, ਸਭ ਤੋਂ ਪਹਿਲਾਂ ਸਰੋਵਰ 'ਚ ਇਸ਼ਨਾਨ ਕਰਾਉਣਾ ਬਾਬਾ ਜੀ ਨੂੰ, ਨਾਲੇ ਆਪ ਇਸ਼ਨਾਨ ਮਾਤਾ ਜੀ ਨੇ ਕਰਨਾ। ਉਸ ਤੋਂ ਬਾਅਦ ਅੰਦਰ ਜਾ ਕੇ ਨਮਸਕਾਰ ਕਰਨੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਕੁਝ ਸਮਾਂ ਕੀਰਤਨ ਸਰਵਣ ਕਰਨਾ, ਕੁਝ ਸਮਾਂ ਫਿਰ ਸੇਵਾ ਕਰਨੀ ਗੁਰੂ ਘਰ। ਤੇ ਸ਼ਾਮ ਨੂੰ ਜਦੋਂ ਵਾਪਸ ਪਿੰਡ ਜਾਣ ਲੱਗਣਾ ਨਾ ਬਹੁ ਪਿੰਡ, ਤੇ ਗਲ 'ਚ ਮਾਤਾ ਜੀ ਨੇ ਪੱਲਾ ਪਾ ਲੈਣਾ। ਕੋਲ ਸਾਡੇ ਬਾਬਾ ਜੀ ਨੇ ਖਲੋਤੇ ਹੋਣਾ, ਬਾਬਾ ਦੀਪ ਸਿੰਘ ਜੀ ਨੇ ਨਾਮ ਅਜੇ ਦੀਪ ਹੈ, ਛੋਟੀ ਜਿਹੀ ਉਮਰ ਹੈ ਦੁਨਿਆਵੀ ਤੌਰ ਤੇ, ਕੋਲ ਖਲੋਤੇ ਹੋਣਾ, ਮਾਤਾ ਜੀ ਨੇ ਗਲ 'ਚ ਪੱਲਾ ਪਾ ਲੈਣਾ। ਪਤਾ ਕੀ ਅਰਦਾਸ ਕਰਨੀ? ਵੇਖੋ ਅੱਜ ਦੀਆਂ ਮਾਵਾਂ ਵੀ ਅਰਦਾਸ ਕਰਦੀਆਂ ਨੇ, ਸਤਿਗੁਰੂ ਕਿਰਪਾ ਕਰੋ ਮੇਰੇ ਪੁੱਤਰ ਨੂੰ ਨੌਕਰੀ ਵਧੀਆ ਮਿਲ ਜਾਵੇ, ਸਤਿਗੁਰੂ ਕਿਰਪਾ ਕਰੋ ਮੇਰੇ ਪੁੱਤਰ ਨੂੰ ਵਿੱਦਿਆ ਬਹੁਤੀ ਬਹੁਤੀ ਆਵੇ, ਸਤਿਗੁਰੂ ਕਿਰਪਾ ਕਰੋ ਮੇਰੇ ਬੱਚਿਆਂ ਦਾ ਬਾਹਰ ਦਾ ਵੀਜ਼ਾ ਲੱਗ ਜਾਵੇ। ਇਹ ਵੀ ਅਰਦਾਸ ਕਰਨੀ ਹੈ। ਪਰ ਵੇਖੋ ਜੋ ਗੁਰਮੁਖ ਮਾਂ ਦੀ ਅਰਦਾਸ ਹੁੰਦੀ ਹੈ, ਮਾਤਾ ਨੇ ਕੀ ਅਰਦਾਸ ਕਰਨੀ? ਹੇ ਗੁਰੂ ਰਾਮਦਾਸ ਗਰੀਬ ਨਵਾਜ਼ ਜੀ, ਤੁਹਾਡਾ ਲੱਖ ਲੱਖ ਸ਼ੁਕਰ ਹੈ। ਹੇ ਗੁਰੂ ਰਾਮਦਾਸ ਪਿਤਾ ਜੀ, ਤੁਹਾਡਾ ਲੱਖ ਲੱਖ ਸ਼ੁਕਰ ਹੈ, ਆਪਣੇ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਬਖਸ਼ੇ ਮਹਾਰਾਜ।
ਜੋ ਆਪ ਜੀ ਨੇ ਆਪਣੇ ਸਥਾਨ ਤੇ ਦਰਸ਼ਨ ਦਿਦਾਰੇ ਬਖਸ਼ੇ। ਹੇ ਗੁਰੂ ਰਾਮਦਾਸ ਜੀ ਕਿਰਪਾ ਕਰਿਓ, ਹੇ ਗੁਰੂ ਰਾਮਦਾਸ ਜੀ ਕਿਰਪਾ ਕਰਿਓ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਦੇ ਨਾਲ ਪ੍ਰੀਤੀ ਪੈ ਜਾਵੇ। ਹੇ ਗੁਰੂ ਰਾਮਦਾਸ ਜੀ ਕਿਰਪਾ ਕਰਿਓ, ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਨਾਲ ਪ੍ਰੀਤੀ ਪੈ ਜਾਵੇ। ਇਹ ਮਾਂ ਨੇ ਅਰਦਾਸਾਂ ਕਰਨੀ, ਸ਼ਾਇਦ ਮਾਂ ਇਹ ਨਹੀਂ ਜਾਣਦੀ ਸੀ, ਸ਼ਾਇਦ ਮਾਤਾ ਜੀ ਹੁਣੀ ਇਹ ਨਹੀਂ ਜਾਣਦੀ ਸੀ। ਮਾਤਾ ਜੀ ਹੁਣੀ, ਜਿਸ ਗੁਰੂ ਰਾਮਦਾਸ ਦੇ ਦਰ ਤੇ ਤੂੰ ਬੇਨਤੀ ਪਈ ਕਰਦੀ ਅੱਜ, ਜਿਸ ਗੁਰੂ ਰਾਮਦਾਸ ਦੇ ਦਰ ਤੇ ਤੂੰ ਅਰਦਾਸ ਪਈ ਕਰਦੀ ਹੈ, ਉਹ ਗੁਰੂ ਰਾਮਦਾਸ ਨੇ ਪ੍ਰੀਤੀ ਤਾਂ ਪਾਉਣੀ ਹੀ ਪਾਉਣੀ ਹੈ। ਹੇ ਮਾਤਾ, ਸ਼ਾਇਦ ਤੂੰ ਨਾ ਵੇਖੇ, ਹੇ ਮਾਂ ਜਿਉਣੀ ਤੂੰ ਨਹੀਂ ਵੇਖੇਂਗੀ, ਸੰਸਾਰ ਵੇਖੇਗਾ। ਜਿਸ ਪੁੱਤਰ ਦੀਪ ਦੀ ਤੂੰ ਅੱਜ ਅਰਦਾਸ ਪਈ ਕਰਦੀ ਹੈ, ਇਸੇ ਦੀਪ ਨੇ ਇੱਕ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਇਹਦੀ ਇਹੋ ਜਿਹੀ ਪ੍ਰੀਤੀ ਪਵੇਗੀ, ਇਹੋ ਜਿਹੀ ਪ੍ਰੀਤੀ ਪਵੇਗੀ, ਇਹ ਤੇਰੇ ਪੁੱਤਰ ਦੀਪ ਨੇ ਧੰਨ ਧੰਨ ਬਾਬਾ ਦੀਪ ਸਿੰਘ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ।
ਸੋ ਨਿਹਾਲ। ਸਤਿ ਸ੍ਰੀ ਅਕਾਲ।
ਉਹ ਸੰਸਾਰ ਨੇ ਫਿਰ ਉਹ ਸਮਾਂ ਵੇਖਿਆ ਗੁਰਮੁਖੋ। ਬਾਬਾ ਜੀ ਲੰਗਰ ਦੀ ਸੇਵਾ ਵੀ ਕਰਦੇ ਸਨ, ਲੰਗਰ ਬਣਾਉਣ ਦੀ, ਵਰਤਾਉਣ ਦੀ, ਜੂਠੇ ਬਰਤਨਾਂ ਦੀ ਸੇਵਾ ਵੀ ਕਰਦੇ ਸਨ ਬਾਬਾ ਜੀ। ਇੱਕ ਦਿਨ ਬਾਬਾ ਜੀ ਜੂਠੇ ਭਾਂਡਿਆਂ ਦੀ ਸੇਵਾ ਕਰਦੇ ਨੇ। ਵੇਖੋ, ਇੱਥੇ ਆ ਕੇ ਤੁਹਾਡਾ ਹੋਰ ਬਾਬਾ ਜੀ ਪ੍ਰਤੀ ਪਿਆਰ ਵਧੇਗਾ, ਹੋਰ ਸ਼ਰਧਾ ਵਧੇਗੀ। ਉਹ ਸਿੱਖਾ ਜਿਸ ਮੁਕਾਮ ਤੇ ਮਰਜ਼ੀ ਪਹੁੰਚ ਜਾ, ਵੇਖੀ ਕਿਤੇ ਸੰਗਤ ਦੀ ਸੇਵਾ ਕਰਨੀ ਨਾ ਭੁੱਲੀ। ਇੱਥੋਂ ਹੀ ਬਰਕਤਾਂ ਮਿਲਦੀਆਂ ਨੇ, ਇੱਥੋਂ ਹੀ ਭਾਗ ਲੱਗਦੇ ਨੇ। ਹੁਣ ਬਾਬਾ ਦੀਪ ਸਿੰਘ ਜੀ ਨੇ ਲੰਗਰ ਬਣਾਉਣਾ, ਲੰਗਰ ਵਰਤਾਉਣਾ ਤੇ ਉਸ ਤੋਂ ਸੰਗਤ ਦੇ ਜੂਠੇ ਬਰਤਨਾਂ ਦੀ ਸੇਵਾ ਕਰਨੀ। ਇੱਕ ਦਿਨ ਬਾਬਾ ਜੀ ਭਾਂਡੇ ਮਾਂਜਦੇ ਪਏ ਨੇ, ਮਾਂਜਦਿਆਂ ਮਾਂਜਦੇ ਇੱਕ ਬਾਟਾ ਵੱਡਾ ਜਿਹਾ ਬਾਬਾ ਜੀ ਹੱਥ ਆ ਗਿਆ ਜੀ। ਹੁਣ ਬਾਬਾ ਜੀ ਬਾਟੇ ਨੂੰ ਮਾਂਜਦੇ ਤੇ ਬਾਟਾ ਚਮਕਦਾ। ਤੁਹਾਨੂੰ ਪਤਾ ਭਾਂਡਾ ਮਾਂਜੀਏ ਕੋਈ ਤੇ ਭਾਂਡਾ ਲਿਸ਼ਕਦਾ ਹੈ। ਬਾਟਾ ਚਮਕਦਾ ਬਾਬਾ ਜੀ ਆਪਣੇ ਚਿਹਰੇ ਦੇ ਅੱਗੇ ਕਰਦੇ ਨੇ ਧੰਨ ਬਾਬਾ ਦੀਪ ਸਿੰਘ ਜੀ। ਹੁਣ ਬਾਟੇ 'ਚ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਫਿਰ ਬਾਟੇ ਨੂੰ ਮਾਂਜਦੇ ਨੇ, ਬਾਟਾ ਹੋਰ ਚਮਕਦਾ। ਫਿਰ ਆਪਣੇ ਚਿਹਰੇ ਦੇ ਅੱਗੇ ਕਰਦੇ ਨੇ, ਬਾਟਾ ਹੋਰ ਲਿਸ਼ਕਦਾ ਹੈ। ਇਹਨਾਂ ਨੂੰ ਟਹਿਲਦਿਆਂ ਟਹਿਲਦਿਆਂ ਪਿਛਲੇ ਪਾਸੇ ਗੁਰੂ ਗੋਬਿੰਦ ਸਿੰਘ ਮਹਾਰਾਜ ਖਲੋ ਗਏ। ਹੁਣ ਸਤਿਗੁਰੂ ਵੇਖਦੇ ਪਏ ਨੇ, ਪੰਜ ਮਿੰਟ ਬੀਤੇ, ਦਸ ਮਿੰਟ ਬੀਤੇ, ਪੰਦਰਾਂ ਮਿੰਟ ਬੀਤੇ, ਬਾਬਾ ਜੀ ਫਿਰ ਬਾਟਾ ਮਾਂਜਦੇ ਨੇ, ਫਿਰ ਆਪਣਾ ਚਿਹਰਾ ਵਿੱਚ ਵੇਖਦੇ ਨੇ। ਇਹਨਾਂ ਨੂੰ ਪਿੱਛੋਂ ਆਵਾਜ਼ ਪਈ। ਕੀ ਆਵਾਜ਼ ਪਈ? ਉਹ ਪੁੱਤਰ ਦੀਪ, ਕੀ ਪਿਆ ਕਰਦਾ? ਵੇਖਿਆ ਮੇਰੇ ਸਤਿਗੁਰ ਦੀ ਆਵਾਜ਼ ਹੈ, ਮੇਰੇ ਮਾਲਕ ਦੀ ਆਵਾਜ਼ ਹੈ। ਪਿਛਲੇ ਪਾਸੇ ਘੁੰਮ ਕੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ, ਫਤਿਹ ਬੁਲਾਈ। ਸਤਿਗੁਰੂ ਜੀ ਆਖਣ ਲੱਗੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਪੁੱਤਰ ਦੀਪ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ। ਸਾਰੀ ਸੰਗਤ ਹੈਰਾਨ ਹੋ ਗਈ। ਉਹ ਘਰਾਂ 'ਚ ਭਾਂਡੇ ਮਾਂਜੇ ਨੇ, ਮਾਂਜਦਿਆਂ ਵੇਖਿਆ ਵੀ ਹੈ, ਗੁਰੂ ਘਰ ਆ ਕੇ ਵੀ ਬਰਤਨ ਮਾਂਜੀਦੇ ਨੇ, ਮਾਂਜਦਿਆਂ ਵੇਖਿਆ, ਪਰ ਇਹ ਅੱਜ ਬਾਬਾ ਦੀਪ ਸਿੰਘ ਕਹਿ ਰਹੇ ਮੈਂ ਮਨ ਪਿਆ ਮਾਂਜਦਾ। ਇਹ ਮਨ ਕਿਵੇਂ ਮਾਂਜਿਆ ਜਾਂਦਾ ਹੈ? ਭਾਂਡੇ ਮਾਂਜਦਿਆਂ ਵੇਖਿਆ, ਪਰ ਮਨ ਕਿਵੇਂ ਮਾਂਜਿਆ ਜਾਂਦਾ ਹੈ? ਸਤਿਗੁਰੂ ਫਿਰ ਆਖਣ ਲੱਗੇ, ਕਹਿੰਦੇ ਦੀਪ ਪੁੱਤਰ ਤੈਨੂੰ ਪੁੱਛਿਆ ਕੀ ਪਿਆ ਕਰਦਾ? ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮਾਂਜਦਾ। ਉਹ ਦੀਪ ਪੁੱਤਰ, ਜਦੋਂ ਤੇਰਾ ਮਨ ਮਾਂਜਿਆ ਗਿਆ ਤੈਨੂੰ ਕਿਵੇਂ ਪਤਾ ਲੱਗੇਗਾ ਮਨ ਮਾਂਜਿਆ ਗਿਆ? ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਚਮਕਦਾ ਹੈ, ਬਾਟਾ ਲਿਸ਼ਕਦਾ ਹੈ, ਆਪਣੇ ਚਿਹਰੇ ਅੱਗੇ ਕਰਦਾ, ਇਹਨੂੰ ਮੈਨੂੰ ਆਪਣੀ ਤਸਵੀਰ ਵਿੱਚੋਂ ਨਜ਼ਰ ਆਉਂਦੀ ਹੈ, ਆਪਣੀ ਸੂਰਤ ਵਿੱਚੋਂ ਨਜ਼ਰ ਆਉਂਦੀ ਹੈ। ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਨ ਮਾਂਜਿਆ ਗਿਆ? ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮਾਂਜਦਾ ਹਾਂ, ਬਾਟਾ ਲਿਸ਼ਕਦਾ ਹੈ, ਆਪਣੇ ਚਿਹਰੇ ਅੱਗੇ ਕਰਦਾ, ਇਹਦੇ ਵਿੱਚੋਂ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ। ਉਹ ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮਾਂਜਿਆ ਗਿਆ? ਸਤਿਗੁਰੂ ਬਾਟਾ ਮਾਂਜ ਮਾਂਜ ਕੇ, ਬਾਟਾ ਮਾਂਜ ਮਾਂਜ ਕੇ ਜਦੋਂ ਇਸ ਬਾਟੇ ਦੇ ਵਿੱਚੋਂ ਮੈਨੂੰ ਮੇਰੀ ਜਗ੍ਹਾ ਤੁਹਾਡੇ ਸੋਹਣੇ ਦਿਦਾਰੇ ਹੋ ਗਏ, ਮੈਂ ਸਮਝਾਂਗਾ ਮੇਰਾ ਮਨ ਮਾਂਜਿਆ ਗਿਆ।
ਨਿਹਾਲ।
ਇਹ ਬਾਟਾ ਮਾਂਜ ਮਾਂਜ ਕੇ ਇਸ ਬਾਟੇ ਦੇ ਵਿੱਚੋਂ ਜਦੋਂ ਮੈਨੂੰ ਮੇਰੀ ਜਗ੍ਹਾ ਤੇ ਤੁਹਾਡੇ ਸੋਹਣੇ ਦਿਦਾਰੇ ਹੋ ਗਏ, ਮੈਂ ਸਮਝਾਂਗਾ ਮਨ ਮਾਂਜਿਆ ਗਿਆ। ਸਤਿਗੁਰੂ ਮੌਜ ਵਿੱਚ ਆ ਗਏ। मौज में जब आए सतगुरु कतरे से दरिया कर दिया, नजरे रहमत जिस पर पड़ी बंदे से खुदा कर दिया। ਅੱਜ ਖੁਦਾ ਕਰਨ ਲੱਗੇ ਜੇ ਬਾਬਾ ਦੀਪ ਸਿੰਘ ਜੀ ਨੂੰ, ਅੱਜ ਖੁਦਾ ਦਾ ਰੂਪ ਬਣਾਉਣ ਲੱਗੇ ਜੇ। ਪਰ ਬ੍ਰਹਮ ਗਿਆਨੀ ਅਨਾਥ ਕਾ ਨਾਥ, ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ, ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਸਤਿਗੁਰੂ ਮੌਜ ਦੇ ਵਿੱਚ ਕਹਿੰਦੇ ਅੱਜ ਦੀਪ ਸਿੰਘ ਦਿਲ ਕਰਦਾ ਤੈਨੂੰ ਕੋਈ ਦਈਏ, ਮੰਗ ਕੀ ਮੰਗਦਾ? ਫਿਰ ਮੰਗਿਆ ਕੀ? ਦੋਵੇਂ ਹੱਥ ਜੋੜ ਲਏ। ਸਤਿਗੁਰੂ ਮੈਂ ਛੋਟਾ ਹੁੰਦਾ ਸੀ, ਸਤਿਗੁਰੂ ਮੈਂ ਛੋਟਾ ਹੁੰਦਾ ਸੀ, ਮੇਰੀ ਮਾਂ ਮੈਨੂੰ ਗੁਰੂ ਰਾਮਦਾਸ ਦੇ ਘਰ ਖੜਿਆ ਕਰਦੀ ਸੀ, ਉੱਥੇ ਅਰਦਾਸ ਕਰਿਆ ਕਰਦੀ ਸੀ, ਗੁਰੂ ਰਾਮਦਾਸ ਮੇਰੇ ਪੁੱਤਰ ਦੀਪ ਦੀ ਤੇਰੇ ਚਰਨਾਂ ਨਾਲ ਪ੍ਰੀਤੀ ਪੈ ਜਾਵੇ। ਸਤਿਗੁਰੂ ਕਿਰਪਾ ਕਰੋ ਪ੍ਰੀਤੀ ਪੈ ਜਾਵੇ। ਫਿਰ ਸਤਿਗੁਰੂ ਮੌਜ ਵਿੱਚ ਆਏ, ਪਤਾ ਕੀ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ? ਕਹਿੰਦੇ ਜਾ ਉਹ ਦੀਪ ਸਿੰਘ ਤੇਰਾ ਪਿਆਰ ਵੇਖ ਕੇ ਤੈਨੂੰ ਇਹ ਵੀ ਅੱਜ ਦਾਤ ਦੇ ਦਿੰਦੇ ਆ, ਤੇਰੀ ਇਹੋ ਜਿਹੀ ਪ੍ਰੀਤੀ ਪਵੇਗੀ, ਇਹੋ ਜਿਹੀ ਪ੍ਰੀਤੀ ਪਵੇਗੀ, ਧੜ ਨਾਲੋਂ ਸੀਸ ਜੁਦਾ ਹੋ ਜਾਵੇਗਾ ਪਰ ਪ੍ਰੀਤੀ ਨਹੀਂ ਟੁੱਟੇਗੀ ਤੇਰੀ।
ਸਤਿ ਸ੍ਰੀ।